ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਅੱਜ ਇੱਕ ਆਪਾਂ ਅੱਗੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਜੋੜੇ ਸਲੈਕਟ ਕਰਨੇ ਹਾਂ ਵੀ ਜਿਹੜੇ ਆਪਾਂ ਲਾਉਣੇ ਆ, ਜਿਵੇਂ ਕਬੂਤਰੀ ਆਪਾਂ ਆਹ ਕਬੂਤਰ ਨਾਲ ਲਾਉਣੀ ਆ, ਕਬੂਤਰ ਆਹ ਕਬੂਤਰ ਨਾਲ ਲਾਉਣਾ, ਠੀਕ ਹੈ। ਉਹ ਅੱਜ ਆਪਾਂ ਜੋੜੇ ਸਲੈਕਟ ਕਰ ਲਾਂਗੇ। ਜਿਹੜੇ ਆਪਾਂ ਜੋੜੇ ਲਾਵਾਂਗੇ ਉਹ ਇੱਕ ਦੋ ਦਿਨਾਂ 'ਚ ਲਾ ਦਾਂਗੇ, ਕਿਉਂਕਿ ਆਪਾਂ ਨੂੰ ਪਿੰਜਰਿਆਂ ਦੀ ਤਕਲੀਫ ਆਈ ਜਾਂਦੀ ਹੈ, ਹਨਾ। ਫਿਰ ਆਪਾਂ ਚਾਰ ਪੰਜ ਇਕੱਠੇ ਜੋੜੇ ਲਾਵਾਂਗੇ, ਫਿਰ ਇਕੱਠੇ ਛੱਡਾਂਗੇ, ਠੀਕ ਹੈ। ਜਿਵੇਂ ਇੱਧਰ ਤੁਹਾਨੂੰ ਮੈਂ ਦਿਖਾ ਦਿੰਦਾ, ਜਿਵੇਂ ਆਪਣੇ ਨਾ, ਜਿਵੇਂ ਆਹ ਕਬੂਤਰ ਆ, ਕਬੂਤਰ 17 ਕਬੂਤਰ ਹੈਗੇ ਆ ਇੱਧਰ, ਤੇ ਪਿੰਜਰੇ ਆਪਣੇ ਕੋਲੇ ਇੱਕ ਦੋ ਹੀ ਆ, ਉਹ ਵੀ ਇੱਕ 'ਚ ਆਪਾਂ ਬੱਚੇ ਕਢਵਾਈ ਜਾਂਦੇ ਆ। ਜੋੜਾ ਆਪਾਂ ਇੱਕ ਲਾਤਾ ਸੀਗਾ ਪਹਿਲਾਂ, ਬਹੁਤ ਚਿਰ ਹੋ ਗਿਆ, ਉਹਦਾ ਪਹਿਲਾਂ ਹੀ ਲਾਤਾ ਸੀ, ਮੁੰਡੇ ਦੀ ਕਬੂਤਰੀ ਸੀ, ਫਿਰ ਮੈਂ ਤਾਂ ਪਹਿਲਾਂ ਲਾ ਲੂ ਦਿੱਤਾ ਇੱਕ ਜੋੜਾ, ਠੀਕ ਹੈ। ਤੇ ਇਹਨਾਂ 'ਚੋਂ ਆਪਾਂ ਮੰਨ ਲਓ ਹੁਣ ਦੋ ਤਿੰਨ ਜਿਹੜੇ ਆਪਾਂ ਕਬੂਤਰਾਂ ਦੇ ਜੋੜੇ ਲਾਉਣੇ, ਪਹਿਲਾਂ ਉਹ ਲਾ ਲਾਂਗੇ, ਫਿਰ ਉਹਨਾਂ ਨੂੰ ਆਪਾਂ ਵਿਚਾਲੜੇ ਖੁੱਡੇ ਦੇ ਵਿੱਚ ਛੱਡ ਦਾਂਗੇ, ਠੀਕ ਹੈ। ਇਹਦੇ ਵਿੱਚ ਜਿਵੇਂ ਇੱਕ ਉਹ ਪਿੱਛੇ ਕਬੂਤਰ ਕੁਰਕੀ ਜਾਂਦਾ, ਉਹ ਵੀ ਮੁੰਡੇ ਦਾ, ਉਹਦਾ ਵੀ ਆਪਾਂ ਐਤਕੀ ਜੋੜਾ ਲਾਵਾਂਗੇ। ਇੱਕ ਉਹ ਬੈਠਾ, ਇੱਕ ਆਪਣਾ ਜੌਂਸਰਾ, ਬਾਕੀ ਉੱਪਰ ਬੈਠੇ ਹੋਏ ਡੱਬਾ, ਤੇ ਆਹ ਆਪਣਾ ਪੁੰਨੂ ਵਾਲਿਆਂ ਚੋਂ ਹੈ, ਆਪਾਂ ਪੁੰਨੂ ਵਾਲਿਆਂ ਚੋਂ ਨਹੀਂ ਕਹਿ ਸਕਦੇ ਗੇ, ਬਾਕੀ ਜਿਹੜੀ ਨਸਲ ਬਣੀ ਆਉਂਦੀ ਆਪਾਂ ਉਵੇਂ ਕਹਿ ਸਕਦੇ ਹਾਂ, ਕਿਉਂਕਿ ਆਪਣੇ ਘਰ ਦੀ ਖੁਦ ਦੀ ਬਰੀਡ ਆ ਇਹ, ਠੀਕ ਹੈ। ਬਾਕੀ ਜਿਵੇਂ ਲੋਕੀ ਕਹਿੰਦੇ ਫਿਰ ਕਹਿਣਾ ਤਾਂ ਪਊਗਾ ਹਨਾ ਆਪਾਂ ਨੂੰ। ਬਾਕੀ ਅੱਜ ਤੋਂ ਬਾਅਦ ਨਹੀਂ ਆਪਾਂ ਵੈਸੇ ਕਹਿੰਦੇ ਗੇ। ਤੇ ਬਾਕੀ ਇੱਧਰ ਜਿਵੇਂ ਆਪਣੇ ਆ ਕਬੂਤਰੀਆਂ ਡਾਉਣ ਵਾਲੀਆਂ, ਇਹਨਾਂ ਨੂੰ ਆਪਾਂ ਅਲੱਗ ਕਰ ਦਾਂਗੇ। ਜੇ ਇਹਨਾਂ ਚੋਂ ਆਪਾਂ ਇੱਕ ਅੱਧੀ ਕਬੂਤਰ ਤੇ ਦੋ ਤਿੰਨ ਕਬੂਤਰੀਆਂ ਜੇ ਆਪਾਂ ਜੋੜੇ ਲਾਉਣੇ ਲਾ ਲਾਂਗੇ ਹਨਾ, ਜੇ ਕੋਈ ਆਪਣੇ ਕੋਲੇ ਕਬੂਤਰ ਕੋਈ ਖਾਲੀ ਰਹਿ ਗਿਆ, ਕੋਈ ਵਧੀਆ ਜਿਹਾ, ਫਿਰ ਲਾ ਦਾਂਗੇ ਆਪਾਂ। ਵੈਸੇ ਤਾਂ ਮੈਂ ਲਾਊਂਗਾ ਇੱਕ ਅੱਧਾ ਜੋੜਾ, ਜਿਵੇਂ ਉਹ ਕਬੂਤਰ ਉੱਪਰਲੀਆਂ ਦੋ ਬੈਠੀਆਂ ਹੋਈਆਂ ਤੇ ਇੱਕ ਆਹ ਬੈਠੀ ਹੋਈ ਆ, ਦੋ ਛੱਡ ਦਾਂਗੇ, ਇੱਕ ਨੀਚੇ ਵਾਲੀ ਤੇ ਇੱਕ ਆਹ। ਬਾਕੀ ਉਹ ਮੌਕੇ ਤੇ ਪਤਾ ਚੱਲ ਜੂਗਾ, ਠੀਕ ਹੈ। ਤੇ ਆਹ ਆਪਣੀਆਂ ਕਬੂਤਰੀਆਂ ਬੈਠੀਆਂ ਹੋਈਆਂ ਇੱਧਰਲੀ ਸਾਈਡ, ਠੀਕ ਹੈ, ਅੱਧੀਆਂ ਨੀਚੇ ਅੱਧੀਆਂ ਉੱਪਰ ਬੈਠੀਆਂ ਹੋਈਆਂ। ਇਹਨਾਂ ਦੇ ਜੋੜੇ ਹੁਣ ਆਪਾਂ ਸਲੈਕਟ ਕਰ ਲਾਂਗੇ, ਠੀਕ ਹੈ। ਹਾਂ ਵੀ ਇਹਦਾ ਜੋੜਾ ਆਪਾਂ ਆਹ ਕਬੂਤਰੀਆਂ ਨਾਲ ਲਾ ਦਾਂਗੇ, ਠੀਕ ਹੈ। ਤੇ ਫਿਰ ਕਰਦੇ ਆ ਵੀਡੀਓ ਨੂੰ ਸਟਾਰਟ। ਤੇ ਬਾਕੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰ ਭਰਾ ਨੇ ਨਹੀਂ ਕੀਤਾ। ਤੇ ਫਿਰ ਕਰਦੇ ਆ ਵੀਡੀਓ ਨੂੰ ਸਟਾਰਟ। ਤੇ ਲਓ ਬਾਈ ਜੀ, ਪਹਿਲਾ ਜੋੜਾ ਆਪਾਂ ਜਿਹੜਾ ਆਪਣਾ ਪੱਕਾ ਮੇਨ ਜੋੜਾ ਹਨਾ, ਆਪਾਂ ਉਹ ਲਿਆਵਾਂਗੇ ਤੇ ਉਹ ਦਿਖਾਉਣੇ ਆ। ਪਹਿਲਾਂ ਚੱਲਦੇ ਆਪਾਂ ਕਬੂਤਰਾਂ ਵਾਲੀ ਸਾਈਡ ਆ, ਅੰਦਰ ਹੀ ਲੈ ਆਈ, ਠੀਕ ਹੈ। ਕਬੂਤਰ ਆਪਣਾ ਬੈਠਾ ਆ, ਇੱਕ ਮਿੰਟ, ਉਹ ਥੱਲੇ ਬੈਠਾ ਹੈ, ਉਹਨੂੰ ਫੜਦੇ ਆ, ਫਿਰ ਆਪਾਂ ਚੱਲਦੇ ਆ ਬਾਹਰ। ਲਓ ਬਈ, ਆ ਜਾਓ ਫਿਰ। ਆਹ ਦੇਖਿਓ, ਪਹਿਲਾਂ ਤਾਂ ਇੱਕ ਸਾਈਡ ਇਹਦੀ ਖੱਟੀ ਆ, ਇੱਧਰ ਕਾਲਾ ਇਹਦੇ ਟੀਟ ਪੈਂਦਾ ਆ, ਠੀਕ ਹੈ। ਇਹ ਜਿਹੜੀ ਆਪਾਂ ਇੱਥੇ ਛੱਡੀ ਸੀ ਆਪਾਂ ਹਸਨਪੁਰੇ ਹਨਾ, ਵੀ ਆਹ ਕਿਹੜੀ ਬਾਜੀ ਸੀ ਆਪਣੇ ਸਮਾਲਸਰ ਤੇ ਕਿਹੜੀ ਸੀ ਆਹ ਵਾਲੀ?
ਸਰਾਏ ਨਾਗਾ।
ਹਾਂ, ਸਰਾਏ ਨਾਗਾ। ਸਰਾਏ ਨਾਗਾ ਜਿਹਦੀ ਆਪਾਂ ਪੱਠੀ ਛੱਡੀ, ਉਹ ਇਹਨਾਂ ਦੀ ਪੱਠੀ ਸੀ, ਠੀਕ ਹੈ। ਘਰੇ 3 ਵਜੇ ਤੱਕ ਉੱਡਦੀ ਸੀਗੀ। ਤੇ ਜਿਹੜਾ ਇਹਦੇ ਨਾਲ ਕਬੂਤਰੀ ਲਾਈ ਹੋਈ ਆ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹਦੇ ਪਿਛਲੀ ਵਾਰ ਵੀ ਬੱਚੇ ਬਹੁਤ ਵਧੀਆ ਉੱਡੇ ਸੀ ਤੇ ਐਤਕੀ ਵੀ। ਹੁਣ ਆਪਾਂ ਇਹਦਾ ਇੱਕ ਵਾਰੀ ਪੱਕਾ ਜੋੜਾ ਕਰ ਦੇਣਾ, ਠੀਕ ਹੈ। ਤੇ ਜਿਹੜੀ ਇਹਦੇ ਨਾਲ ਦੀ ਕਬੂਤਰੀ, ਉਹ ਮੈਂ ਕਬੂਤਰੀ ਕੱਢ ਕੇ ਲਿਆਉਣਾ। ਆ ਜਾਓ ਇੱਧਰਲੀ ਸਾਈਡ।
ਤੇ ਲਓ ਬਈ, ਆਹ ਕਬੂਤਰੀ ਆ, ਠੀਕ ਹੈ, ਕਾਲੀਆਂ ਅੱਖਾਂ ਦੀ ਦੋਨੋਂ। ਬਾਕੀ ਕਬੂਤਰੀ ਚੈੱਕ ਕਰਕੇ ਦੱਸ ਦਿਓ ਹਾਂ ਵੀ ਕਿਵੇਂ ਦੀ ਆ। ਤੇ ਇਹਨਾਂ ਦਾ ਬਈ ਬਲੱਡ ਬਹੁਤ ਘੈਂਟ ਮਤਲਬ ਮੈਚ ਹੋ ਗਿਆ, ਜਿਵੇਂ ਆਪਾਂ ਕਹਿ ਦਿੰਦੇ ਹਾਂ, ਹਾਂ ਵੀ ਮਤਲਬ ਆਪਾਂ ਨੂੰ ਰਿਜ਼ਲਟ ਪੂਰਾ ਮਿਲ ਗਿਆ ਯਾਰ ਜੋੜੇ ਦਾ, ਠੀਕ ਹੈ। ਹੁਣ ਆਪਾਂ ਇਹ ਜੋੜਾ ਲਾਇਆ ਕਰਾਂਗੇ, ਇਹਨਾਂ ਦੇ ਬੱਚੇ ਉਡਾਇਆ ਕਰਾਂਗੇ। ਪੱਕਾ ਜੋੜਾ ਹੀ ਰੱਖ ਲੈਣਾ ਹੈ ਮਤਲਬ ਬੱਚੇ ਕਢਾਉਣ ਵਾਸਤੇ, ਠੀਕ ਹੈ। ਨਾ ਆਪਾਂ ਇਹਨਾਂ ਨੂੰ ਉਡਾਉਣਾ ਨਾ ਕਰਨਾ। ਵੈਸੇ ਤਾਂ ਮੈਂ ਪਹਿਲਾਂ ਵੀ ਨਹੀਂ ਉਡਾਉਂਦਾ ਸੀਗਾ, ਕਿਉਂਕਿ ਆਪਣੇ ਕੋਲੇ ਬੱਚੇ ਜ਼ਿਆਦੇ ਹੋ ਜਾਂਦੇ ਸੀਗੇ। ਤੇ ਹੁਣ ਇਹਨੂੰ ਆਪਾਂ ਮਤਲਬ ਛੱਡਾਂਗੇ ਹੁਣ ਕਬੂਤਰੀਆਂ ਨੂੰ ਕਬੂਤਰੀ ਵਾਲੀ ਸਾਈਡ ਤੇ ਕਬੂਤਰ ਨੂੰ ਕਬੂਤਰ ਵਾਲੀ ਸਾਈਡ, ਠੀਕ ਹੈ। ਤੇ ਆਪਾਂ ਇੱਕ ਦੋ ਦਿਨਾਂ 'ਚ ਜੋੜੇ ਆਪਾਂ ਲਾ ਕੇ ਨਾਲੇ ਤੁਹਾਨੂੰ ਉਹ ਵੀ ਵੀਡੀਓ ਆਊਗੀ। ਮੰਨ ਲਾ ਆਪਾਂ ਦੋ ਤਿੰਨ ਜੋੜੇ ਜਿਵੇਂ ਵੀ ਲਾਈ ਜਾਵਾਂਗੇ, ਨਾਲ ਦੀ ਨਾਲ ਤੁਹਾਨੂੰ ਵੀਡੀਓ ਆਪਾਂ ਅਪਡੇਟ ਦੇਈ ਜਾਵਾਂਗੇ, ਠੀਕ ਹੈ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਸਾਰੇ ਵੀਰ ਭਰਾ। ਤੇ ਹੁਣ ਆਪਾਂ ਤੇ ਲਓ ਜੀ, ਇਹ ਆਪਣਾ ਹੈਗਾ ਦੂਜਾ ਜੋੜਾ। ਪਹਿਲਾਂ ਆਪਾਂ ਇਹ ਵੀ ਪੱਕਾ ਜੋੜਾ ਸੀਗਾ, ਠੀਕ ਹੈ। ਇਹਦੀ ਜਿਹੜੀ ਨਾਲ ਦੀ ਕਬੂਤਰੀ ਬਈ ਬੱਚੇ ਕਢਾਉਣ ਨੂੰ ਲੈ ਕੇ ਗਈ ਕਬੂਤਰ, ਆਪਣਾ ਦੋਸਤ ਆਇਆ ਸੀ ਲਾਡੀ, ਠੀਕ ਹੈ। ਤੇ ਹੁਣ ਆਪਾਂ ਐਤਕੀ ਇਹਦੇ ਨਾਲ ਜੋੜਾ ਲਾਉਣ ਲੱਗੇ ਆ, ਇਹਦੇ ਨਾਲ ਰਿਜ਼ਲਟ ਦੇਖ ਲੈਂਦੇ ਹਾਂ ਵੀ ਆਪਾਂ ਨੂੰ ਕਿੰਨਾ ਕੁ ਮਿਲਦਾ, ਠੀਕ ਹੈ। ਜਿਹੜਾ ਪਹਿਲਾ ਜੋੜਾ ਸੀਗਾ, ਇਹਦੇ ਨਾਲ ਜਿਹੜੀ ਕਬੂਤਰੀ ਲੱਗੀ ਹੋਈ ਸੀ, ਉਹ ਆਪਣੀ ਜਿਹੜੀ ਡੱਬੀ ਕਬੂਤਰੀ ਆ ਹਨਾ, ਜਿਹੜੀ ਇੱਧਰਲੇ ਖੁੱਡੇ 'ਚ ਬੈਠੀ ਹੋਈ ਆ। ਬਾਕੀ ਨੇੜੇ ਆਣ ਕੇ ਦਿਖਾ ਦੇ। ਬਾਕੀ ਤਾਂ ਦੇਖੀ ਹੋਈ ਆ ਸਾਰੇ ਵੀਰ ਭਰਾਵਾਂ ਨੇ। ਆਹ ਜਿਹੜੀ ਆ ਡੱਬੀ ਆ, ਜਿਹੜੀ ਪੈਲ ਤੇ ਬੈਠੀ ਹੋਈ ਆ, ਇਹਦੀ ਪੱਠੀ ਆਪਣੇ ਡੱਬੇ ਦੀ, ਜਿਹਦੇ ਆ ਟੂਸਾ ਕੀਤਾ ਹੋਇਆ। ਬਸ ਆ ਜਾ। ਇਹਦਾ ਜੋੜਾ ਸੀ ਕਿਉਂਕਿ ਇਹਨਾਂ ਦੇ ਬੱਚੇ ਬਹੁਤ ਵਧੀਆ ਉੱਡਦੇ ਪਏ ਸੀ ਤੇ ਆਪਣੇ ਦੋਸਤ ਨੇ ਫਿਰ ਕਬੂਤਰੀ ਬਾਈ ਜੀ ਉਹੀ ਮੰਗ ਲਈ ਸੀ ਹਨਾ, ਫਿਰ ਆਪਾਂ ਨੂੰ ਦੇਣੀ ਪਈ। ਤੇ ਹੁਣ ਆਪਾਂ ਜੋੜਾ ਇਹਦੇ ਨਾਲ ਲਾਵਾਂਗੇ ਤੇ ਇਹਦੇ ਨਾਲ ਰਿਜ਼ਲਟ ਦੇਖਾਂਗੇ ਕਿੰਨਾ ਕੁ ਮਿਲਦਾ ਆਪਾਂ ਨੂੰ। ਤੇ ਬਾਕੀ ਇਹ ਕਬੂਤਰੀ ਚੈੱਕ ਕਰ ਲਓ ਆਣ ਕੇ। ਬਾਕੀ ਇਹਦੀਆਂ ਸ਼ਾਰਟ ਸ਼ੂਟ ਵੀਡੀਓ ਆਪਾਂ ਵਾਧੂ ਪਾਈਆਂ ਹੀ ਹੋਈਆਂ ਹਨਾ। ਬਾਕੀ ਭਰਾ ਬਹੁਤ ਕਮੈਂਟ ਵੀ ਕਰਦੇ ਹਾਂ ਵੀ ਸੇਲ ਕਰ ਦਿਓ, ਆਪਾਂ ਵੈਸੇ ਨਹੀਂ ਕਰਦੇ ਗੇ। ਤੇ ਆਹ ਬਰੜਾ ਕਬੂਤਰ ਆ ਖੱਟੀ ਕਲੀ ਦਾ, ਠੀਕ ਹੈ। ਇਹਦਾ ਫੁੱਲ ਰਿਜ਼ਲਟ ਮਿਲਦਾ ਪਿਆ ਇਹਦਾ ਵੀ। ਬਾਕੀ ਹੁਣ ਇਹਦੇ ਨਾਲ ਦੇਖਦੇ ਹਾਂ ਵੀ ਕਿੰਨਾ ਕੁ ਮਿਲਦਾ ਆਪਾਂ ਨੂੰ, ਠੀਕ ਹੈ। ਇਹ ਆਪਣਾ ਸੀਗਾ ਦੂਜਾ ਜੋੜਾ ਤੇ ਹੁਣ ਆਪਾਂ ਚੱਲਦੇ ਹਾਂ ਤੀਜੇ ਜੋੜੇ ਵਾਲੀ ਸਾਈਡ। ਤੇ ਲਓ ਜੀ, ਆਹ ਆਪਣਾ ਆ ਗਿਆ ਤੀਜਾ ਜੋੜਾ। ਆਹ ਆਪਣਾ ਮਤਲਬ ਘਰ ਦਾ ਕਬੂਤਰ ਆ, ਬਹੁਤ ਮਤਲਬ ਪੁਰਾਣਾ ਹੋ ਗਿਆ ਕਬੂਤਰ। ਇਹਦੇ ਤਿੰਨ ਭਾਈ ਸੀਗੇ, ਉਹਦਾ ਇੱਕ ਅੱਧਾ ਨਿਕਲ ਗਿਆ, ਇੱਕ ਮਰ ਮੁਰ ਗਿਆ ਆਪਣੇ ਕੋਲ। ਤੇ ਆਹ ਕਬੂਤਰੀ ਆਪਾਂ ਲਾਉਣ ਲੱਗੇ ਆ, ਇਹ ਆਪਣੇ ਦੋਸਤ ਦੇ ਕੇ ਗਿਆ ਸੀਗਾ, ਆਪਾਂ ਉਹਦੇ ਨਾਲ ਲਾਵਾਂਗੇ। ਉਹ ਮੰਗਦਾ ਸੀ ਕਿ ਬਾਕੀ ਮੈਂ ਕਿਹਾ ਮੈਨੂੰ ਇੱਕ ਝੋਲੀ ਕਢਾ ਲੈਣ ਦਿਓ। ਤੇ ਆਹ ਕਬੂਤਰੀ ਮਤਲਬ ਟੈੜੀਆਂ ਚੋਂ ਆ, ਵੈਸੇ ਮਿਕਸ ਜੀ ਆ। ਤੇ ਬਾਕੀ ਇੱਧਰ ਚੈੱਕ ਕਰ ਲਓ, ਆਹ ਦਿਖਾ ਦੇ ਇੱਧਰੋਂ ਕੱਲੀ ਇੱਕ ਵਾਰੀ। ਇਹ ਜੋੜਾ ਆਪਾਂ ਐਤਕੀ ਲਾਉਣ ਲੱਗੇ ਆ, ਠੀਕ ਹੈ। ਇਹ ਦੇਖਦੇ ਹਾਂ ਵੀ ਕੀ ਰਿਜ਼ਲਟ ਦਿੰਦਾ ਆਪਾਂ ਨੂੰ, ਠੀਕ ਹੈ। ਇਹ ਵੀ ਆਪਾਂ ਛੱਡਦੇ ਹਾਂ। ਇਹ ਆਪਣਾ ਸੀ ਤੀਜਾ ਜੋੜਾ। ਤੇ ਲਓ ਜੀ, ਆਹ ਆ ਗਿਆ ਆਪਣਾ ਚੌਥਾ ਜੋੜਾ। ਇਹ ਹੈ ਵਾ ਆਪਣਾ ਵੱਡਾ ਕਬੂਤਰ, ਠੀਕ ਹੈ। ਇਹ ਆਪਾਂ ਮੁੰਡੇ ਤੋਂ ਲੈ ਕੇ ਆਏ ਸੀਗੇ 6-7 ਕਬੂਤਰ ਦੇ ਕੇ। ਤੇ ਆਹ ਕਬੂਤਰੀ ਆਪਣੇ ਦੋਸਤ ਦੀ ਵੀ, ਇਹਦੇ ਡੱਕੇ ਆ ਪੈਰਾਂ ਤੇ, ਇਹਦੇ ਦੋਨੋਂ ਪੈਰਾਂ ਤੇ। ਤੇ ਇੱਧਰ ਵੀ ਤੁਹਾਨੂੰ ਦਿਖਾ ਦੇਣਾ, ਇੱਧਰ ਆਣ ਕੇ ਦਿਖਾ ਦੇ।
ਬਾਕੀ ਆਪਾਂ ਸਾਰੇ ਕਬੂਤਰ ਵੈਸੇ ਆਪਾਂ ਸ਼ਾਰਟ ਵੀਡੀਓ ਦੇ ਵਿੱਚ ਦਿਖਾਏ ਹੋਏ ਆ, ਆਪਾਂ ਤਾਂ ਥੋੜੀ ਜਿਹੀ ਤੇਜ਼ ਕਰੀ ਜਾਂਦੇ ਵੀਡੀਓ ਨੂੰ ਹਨਾ, ਜਲਦੀ ਜਲਦੀ ਜਿਹੜੇ ਆਪਾਂ ਸਾਰੇ ਕਬੂਤਰ ਆਪਾਂ ਦਿਖਾ ਦਈਏ। ਬਾਕੀ ਤੁਹਾਨੂੰ ਪ੍ਰੋਪਰ ਜਿਹੜੀ ਵੀਡੀਓ ਜੋੜੇ ਲਾਉਣ ਵਾਲੀ ਉਹ ਇੱਕ ਦੋ ਦਿਨਾਂ ਤੱਕ ਆ ਜਾਊਗੀ, ਠੀਕ ਹੈ। ਤੇ ਇਹਨਾਂ ਨੂੰ ਵੀ ਹੁਣ ਆਪਾਂ ਛੱਡਦੇ ਹਾਂ, ਪੰਜਵੇਂ ਜੋੜੇ ਵਾਲੀ ਸਾਈਡ ਚੱਲਦੇ ਹਾਂ। ਤੇ ਲਓ ਜੀ, ਇਹ ਆਪਣਾ ਪੰਜਵਾਂ ਜੋੜਾ। ਜਿਹੜਾ ਆਪਾਂ ਇਹਦੇ ਨਾਲ ਪਹਿਲਾ ਕਬੂਤਰ ਲਾਇਆ ਸੀ ਉਹ ਸੀਗਾ ਜੌਂਸ ਦਾ, ਠੀਕ ਹੈ। ਮਤਲਬ ਕਾਲੇ ਕਾਲੇ ਛਿੰਬ ਸੀ ਮਾੜੇ ਮਾੜੇ। ਰਿਜ਼ਲਟ ਦਾ ਵੈਸੇ ਮੈਨੂੰ ਸਹੀ ਮਿਲਿਆ ਕਿ ਜਿਹੜੇ ਇਹਦੇ ਬੱਚੇ ਸੀ ਨਾ ਉੱਚੇ ਜ਼ਿਆਦਾ ਉੱਡਦੇ ਸੀ, ਮਤਲਬ ਘੰਟਾ ਘੰਟਾ ਹੇਠਾਂ ਨੀਚੇ ਨਹੀਂ ਆਉਂਦੇ ਸੀ ਨਾ, ਫਿਰ ਕੱਟਣ ਦਾ ਡਰ ਹੋ ਜਾਂਦਾ। ਇਸ ਲਈ ਆਪਾਂ ਇੱਕ ਵਾਰੀ ਜੋੜਾ ਇੱਕ ਵਾਰੀ ਚੇਂਜ ਕਰਨ ਲੱਗੇ ਆ ਇਹ। ਬਾਕੀ ਜੇ ਨਾ ਸੈਟਿੰਗ ਆਈ ਫਿਰ ਆਪਾਂ ਲਾ ਦਾਂਗੇ ਹਨਾ, ਮਤਲਬ ਇੱਕ ਝੋਲੀ ਇਹਦੇ ਨਾਲ ਕਢਾ ਕੇ ਦੇਖਦੇ ਆ। ਆਹ ਕਬੂਤਰ ਪਹਿਲਾਂ ਚੈੱਕ ਕਰ ਲਓ, ਚਿੱਟੀਆਂ ਅੱਖਾਂ ਦਾ, ਕਾਲਾ ਚੀਨਾ ਇਹ ਵੀ। ਇੱਧਰ ਖੰਭ ਸਾਫ਼ ਹੋਏ ਪਏ, ਇੱਧਰਲੀ ਸਾਈਡ ਵੀ ਸਾਫ਼ ਹੋਏ ਪਏ ਆ। ਬਾਕੀ ਇਹਦੀਆਂ ਨੌਂਦਰਾਂ ਥੋੜ੍ਹੇ ਨਾ ਮੀਂਹ ਕਾਰਨ ਥੋੜ੍ਹੇ ਨਾ ਥੋੜ੍ਹਾ ਚਿੱਕੜ ਜਿਹਾ ਹੋ ਗਿਆ ਸੀ ਖੁੱਡੇ ਦੇ ਵਿੱਚ, ਤਾਂ ਖਰਾਬ ਹੋ ਗਏ ਪੈਰ। ਆਹ ਕਬੂਤਰੀ ਚੈੱਕ ਕਰ ਲਓ, ਇਹ ਕਬੂਤਰੀ ਬਹੁਤ ਵਧੀਆ ਉੱਡੀ ਆ, ਮਤਲਬ ਉਡਾਈ ਹੋਈ ਆ ਆਪਣੀ, 2-3 ਸਾਲ ਉੱਡੀ ਹੋਈ ਆਪਣੇ ਕੋਲੇ, ਠੀਕ ਹੈ। ਤੇ ਵਧੀਆ 2-2 3-3 ਵਜੇ ਤੱਕ ਉੱਡੀ ਆ ਫੁੱਲ ਗਰਮੀ ਦੇ ਵਿੱਚ। ਇਹਨੂੰ ਵੀ ਆਪਾਂ ਛੱਡਦੇ ਹਾਂ ਹੁਣ ਤੇ ਇਹਨੂੰ ਵੀ ਆਪਾਂ ਛੱਡਦੇ ਹਾਂ, ਠੀਕ ਹੈ। ਤੇ ਲਓ ਜੀ, ਇਹ ਆਪਣਾ ਆ ਗਿਆ ਛੇਵਾਂ ਜੋੜਾ, ਠੀਕ ਹੈ। ਇਹ ਦੋਨਾਂ ਕਬੂਤਰਾਂ ਦੀ ਆਪਣੇ ਕੋਲੇ ਲੌਂਗ ਵੀਡੀਓ ਪਈ ਹੋਈ ਆ ਉੜਦਿਆਂ ਦੀ, ਠੀਕ ਹੈ। ਜੇ ਕਿਸੇ ਵੀਰ ਭਰਾ ਨੇ ਦੇਖਣੀ ਆ ਪਿੱਛੇ 2-3 ਮਹੀਨੇ ਜਾ ਕੇ ਪਿੱਛੇ ਦੇਖ ਸਕਦੇ ਆ ਆਪਣੀ ਲੌਂਗ ਵੀਡੀਓ ਇਹਨਾਂ ਦੋਨਾਂ ਤੇ, ਠੀਕ ਹੈ। 4 ਵਜੇ ਤੱਕ, 4:30 ਵਜੇ ਤੱਕ ਦੋਨੇ ਫੁੱਲ ਗਰਮੀ ਦੇ ਵਿੱਚ ਉੱਡੇ ਹੋਏ ਆ। ਇਹ ਦੋਨਾਂ ਦਾ ਐਤਕੀ ਆਪਾਂ ਜੋੜਾ ਲਾ ਕੇ ਦੇਖਾਂਗੇ। ਪਿਛਲੀ ਮਤਲਬ ਹੁਣੇ ਮਤਲਬ ਜਦੋਂ ਉੱਡ ਉੱਡ ਕੇ ਆਏ ਹਨਾ, ਜਦੋਂ ਆਪਾਂ ਬੰਦ ਕੀਤੇ, ਮੈਂ ਜੋੜਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਪਰ ਲੱਗਿਆ ਨਹੀਂ ਜੋੜਾ। ਐਤਕੀ ਆਪਾਂ ਲਾ ਕੇ ਦੇਖ ਲਾਂਗੇ। ਇਹ ਵੀ ਆਪਣੇ ਘਰ ਦਾ ਕਬੂਤਰ ਆ ਤੇ ਆ ਵੀ ਆਪਣੇ ਘਰ ਦੀ ਕਬੂਤਰੀ ਆ, ਠੀਕ ਹੈ। ਇਹ ਇਹਨਾਂ ਦਾ ਮੈਂ ਮੇਲ ਕਰਾ ਕੇ ਦੇਖਦੇ ਕੀ ਪਤਾ ਰਿਜ਼ਲਟ ਆਪਾਂ ਨੂੰ ਮਿਲ ਹੀ ਜਾਵੇ ਹਨਾ। ਮਾੜੀ ਮਾੜੀ ਬਈ ਇਹਦੇ ਵਿੱਚ ਲਾਲ ਮਤਲਬ ਛਿੰਬ ਦੀ ਭਾਫ ਮਾਰਦੀ ਪਈ ਆ, ਕਾਲੇ ਲਾਲ ਹਨਾ, ਸਾਰਾ ਕੁਝ ਆਵੇ, ਬਾਕੀ ਤੁਹਾਨੂੰ ਪਤਾ ਚੱਲੀ ਜਾਂਦਾ ਹੋਣਾ। ਤੇ ਆਪਣੇ ਡੱਬੇ ਦੀ ਕਬੂਤਰੀ ਵੀ ਤੁਹਾਨੂੰ ਪਤਾ ਹੀ ਆ ਹਨਾ, ਆਪਣਾ ਡੱਬਾ ਵੀ ਮਸ਼ਹੂਰ ਆ ਤੇ ਆਪਣੀ ਡੱਬੇ ਵੀ ਕਬੂਤਰੀ ਮਸ਼ਹੂਰ ਆ, ਠੀਕ ਹੈ। ਤੇ ਆਪਾਂ 6 ਜੋੜੇ ਦਿਖਾਤੇ ਆ, ਹੁਣ ਇਹਨਾਂ ਦੀ ਆਪਣਾ ਲੌਂਗ ਵੀਡੀਓ ਆਊਗੀ, 6 ਆਪਾਂ ਜੋੜੇ ਲਾਵਾਂਗੇ ਤੇ ਫਿਰ ਅਗਲੇ ਮਤਲਬ ਜੋੜੇ ਆਪਾਂ ਉਹ ਸਿਲੈਕਟ ਕਰਾਵਾਂਗੇ, ਠੀਕ ਹੈ। ਤੇ ਅੱਜ ਦੀ ਵੀਡੀਓ ਨੂੰ ਪੂਰਾ ਦੇਖਣ ਵਾਲੇ ਵੀਰ ਭਰਾਵਾਂ ਦਾ ਬਈ ਧੰਨਵਾਦ, ਲਵ you ਬਈ ਸਾਰੇ ਵੀਰ ਭਰਾਵਾਂ ਨੂੰ। ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।